ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਅੰਦਰ ਚੁਗਲੀ ਬਿਗੁਲ ਵਜੈ, ਕੀਤਾ ਕਰਦਿਆਂ ਉਸ ਦਾ ਸਭ ਗਿਆ। ਨਿਤ ਚੁਗਲੀ ਕਰੇ ਅਨਹੁੰਦੀ ਵਧਾਏ, ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਪਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਅੰਦਰ ਸੱਚਾ ਦੇਵ ਲਾਇਆ ਪ੍ਰੀਤਮ ਆਪਣੇ। ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ। ਹਰ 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 ਨਾਮ ਜਪਾ, ਗੁਰਮੁਖ ਨਾਮ ਸਦਾ ਲੈ ਲਾ। ਹਰ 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 ਭਗਤ ਦ੍ਰਿੜਾਵੋ, ਹਰ ਹਰ ਨਾਮ ਉਮਾ ਰਾਮ। ਹਰ ਹਰ ਨਾਮ ਦਿਆਲ ਧਿਆਵਾ। ਹਰ ਕੈ ਰੰਗ ਸਦਾ ਗੁਣ ਗਾਵਾ। ਹਰ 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 ਜਸ ਘੂਮਰ ਪਾਵੋ। ਮਿਲ ਸਤ ਸੰਗ ਉਮਾ ਰਾਮ। ਆਓ ਸਖੀ ਹਰ ਮੇਲ ਮਿਲਾਵਾ। ਸੁਨ ਹਰ ਕਥਾ ਨਾਮ ਲੈ ਲਾਹਾ। ਹਰ ਹਰ ਕਿਰਪਾ ਧਾਰ ਗੁਰ ਮਿਲਵੋ। ਗੁਰ ਮਿਲੀਐ ਹਰ ਉਮਾ ਰਾਮ। ਕਰ ਕੀਰਤ ਜਸ ਅਗਮ ਅਥਾਹ। ਖਿੰਨ ਖਿੰਨ ਰਾਮ ਨਾਮ ਗਾਵਾ। ਮੋਕੋ ਧਾਰ ਕਿਰਪਾ ਮਿਲੀਐ। ਗੁਰ ਦਾਤੇ ਹਰ ਨਾਨਕ ਭਗਤ ਉਮਾ ਰਾਮ। ਕਰ ਕੀਰਤ ਜਸ ਅਗਮ ਅਥਾਹ। ਖਿੰਨ ਖਿੰਨ ਰਾਮ ਨਾਮ ਗਾਵਾ। ਮੋਕੋ ਧਾਰ ਕਿਰਪਾ ਮਿਲੀਐ। ਗੁਰ ਦਾਤੇ ਹਰ ਨਾਨਕ ਭਗਤ ਉਮਾ ਰਾਮ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਚੌਥਾ। ਹਰ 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 ਨਾਮ ਜਪਾ, ਗੁਰਮੁਖ ਨਾਮ ਸਦਾ ਲੈ ਲਾਹਾ। ਹਰ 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 ਭਗਤ ਦ੍ਰਿੜਾਵੋ, ਹਰ ਹਰ ਨਾਮ ਉਮਾਹਾ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨ ਸੌ ਗਿਆਰਾਂ ਪੌੜੀ ਦੂਜੀ ਮਹੱਲਾ ਪਹਿਲਾ। ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਵੇਖ ਆਖੀਐ ਸਤਿਗੁਰ ਦੇ ਵਿਚਾਰ। ਨਾਨਕ ਨਾਮ ਸਿਮਰੋ ਸਿਰਜਣਹਾਰ। ਤੂੰ ਆਪ ਮੇਰੇ ਵਿਧਾਤਾ ਤੇਰਾ ਪ੍ਰਭਾਵ ਕੀਤੇ ਮਹਿਲ ਬਾਤ ਹੋਏ। ਰਹਾਉ। ਅਨਿਕ ਲਗਾਇਓ ਹੈ ਕਹਾਣੀਆਂ ਅਨੇਕ ਜਾਣਿ ਵਨਹਾਰ। ਗੁਰੂ ਨਾਨਕ ਦੀਨ ਨਾਮ ਆਪ ਜਾਜੇ ਸੰਸਾਰ। ਅੰਮ੍ਰਿਤ ਲਿਖਿਆ ਵੇ ਕਰਤਾ ਤੇ ਭਗਤੀ ਸਿਮਰਨ ਲਾਗੇ ਭਉ ਕਰਮ ਸੁਹੇਲ। ਕਰ ਕਰੇ ਪਾਨ ਪਿਆਰੇ ਪ੍ਰਸਾਦ ਸ਼ਬਦ ਸਤਿ ਸਤਿ ਸੋਹੀਆ। ਨਾਨਕ ਆਨੰਦ ਹਨ ਗੁਣ ਰਾਗਿਆ ਮਹੱਲਾ ਪੰਜਵਾਂ। ਜੇ ਘਰ ਕੇ ਰਾਗੀ ਕਦੇ ਚਾਰ ਗੋਬਿੰਦ ਸੰਤ ਬਾਬਾ ਜੈ ਘਰ ਮੈਂ ਮੇਗੀ ਨ ਹੋਏ। ਤੁਮ ਘਰ ਆਪ ਨ ਲਗਾਈ ਕੋਈ ਨ ਜਾਏ। ਗੁਰ ਤਨ ਦੀਆਂ ਤਾਰਾਂ ਗਾਰੀ ਤਨ ਹੋਆ ਸੋ ਦੁਨੀਆ ਮੀਤ। ਨਾਨਕ ਗਲਤੀ ਕੇ ਦੇਵੇ ਸੋ ਰਾਗ ਧਨਾਸਰੀ ਮਹੱਲਾ ਪੰਜਵਾਂ। ਏਕਾ ਨਾਮ ਨਾਮ ਜਾਣਦਾ ਜੀਵ ਕਮੈ ਤਾਰਕਾ ਮੰਡਲ ਜਨ ਕਾ ਮੋਤੀ ਮਨਿਆਇਓ। ਪਵਨ ਗਗਨੋ ਪਰੇ ਸਗਲਾ ਮਨ ਰਾਏ। ਕੁਲੰਤ ਜੋਤੀ ਤੈਸੀ ਆਰਤੀ ਹੋਏ ਭਵ ਗੰਗਾ ਤੇਰੀ ਆਰਤੀ। ਅਨਹਦ ਸ਼ਬਦ ਵਜੰਤਾ ਭੇਰੀ। ਰਹਾਉ। ਸਹਿਸ ਨਾਮ ਨਾਮ ਹੈ ਕੋਇ ਆਦਿ ਸਹਿਸ ਮੂਰਤ ਨਾਮ ਏਕ ਹੋਈ। ਸਹਿਸ ਮਾਤਾ ਬਿਮਲ ਨਾਇਕ ਪਦ ਬਾਣੀ ਜਾਤ ਕੰਦਾ ਦੀਵਾ ਗੁੰਡ ਕੋ ਲੋਈ। ਸਭ ਮੈਂ ਜੋਤ ਜੋਤ ਮੈਂ ਸੋਇ। ਇਸ ਤਨ ਸਭ ਮੈਂ ਤਨ ਹੋਏ। ਗੁਰ ਸਾਖੀ ਜੁਗਤਾ ਕਰ ਬਲ ਹੋਈ। ਜੋ ਤਿਸ ਭਾਵੇ ਸੋ ਆਰਤੀ ਹੋਏ। ਹਰ ਚਰਨ ਕਮਲ ਬਚਨ ਹੋਏ। ਅਨ ਦਿਨ ਮੋਹਿ ਆਈ ਪਿਆਸਾ ਕਿਰਪਾ ਜਲ ਨਾਨਕ ਏਕਾਂ ਤੇ ਜਨ ਹਰਿ ਆਸਾ। ਰਾਗ ਗਉੜੀ ਤੁਰਕੀ ਮਹੱਲਾ ਚੌਥਾ। ਕਾਮ ਕ੍ਰੋਧ ਮਤਕ ਭਰਿਆ ਬਿਰਸਾ ਜੋ ਪੰਡਤ ਭੰਡਾਰੇ।
ਥਾਲੀ ਤਾਂ
ਪਾਇਆ ਮਨ ਹਾਥੀ ਮੰਡਲ ਭੰਡਾਰੇ।
ਥਾਲੀਆਂ ਲਿਆਂਦੀਆਂ ਦੋ ਹੀ ਆ, ਦੋ ਹੈਗੀਆਂ।
ਕਰ ਸਾਧ ਨਗਰੀ ਭੰਡਾਰੇ, ਕਰ ਕਪਾਲ ਭੰਡਾਰੇ।
ਚੱਲ ਛੇਤੀ ਨਾ ਠੀਕ ਹੈ।
ਰਹਾਉ। ਸਾਕਤ ਹਰ ਰਸ ਰਾਗ ਨ ਜਾਣਿਆ, ਕਲੰਦਰ ਹੋਗਾ ਭੰਡਾਰੇ। ਜਿਉ ਜਿਉ ਚਲੈ ਹੋਵੈ ਦੁਖ ਪਾਵੈ, ਰਨਕਾ ਲਸੈ ਸੁਝ ਨਾਹੀ। ਹਰ ਜਨ ਹਰ ਹਰ ਨਾਮ ਸਮਾਲੇ, ਦੁਖ ਜਨਮ ਮਰਨ ਭਇ ਭੰਡਾਰੇ।
ਦੋ ਜਨਮਾਂ ਕਲ ਸੰਭਾਇ ਬਨਾਏ ਜਾਇ ਬਾਬਾ ਰਾਮਦਾਸ।
ਜਨਾ ਪਾਇਆ ਪਰਮੇਸ਼ਰ, ਮਨ ਹੈ ਭੰਡਾਰੇ। ਹਰ ਗਰੀਬ ਮਸਕੀਨ ਤੇਰੇ, ਹਰ ਰਾਖ ਰਾਖ ਕੋਟ ਵੱਡਾ ਵੇ।
ਹਮ ਗਰੀਬ ਮਸ਼ੀਨ ਗਲ ਤੇਰੇ, ਹਰ ਰਾਖ ਰਾਖ ਵੱਡਾ ਹੈ।
ਜਨ ਨਾਨਕ ਨਾਮ ਘਰ ਠੀਕ ਜੈ, ਹਰ ਨਾਮੇ ਦੇ ਸੁਖ ਵੰਡਾ ਏ। ਰਾਗ ਗਉੜੀ ਤੁਰਕੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਬੇਟਾ, ਸੰਤ ਟਹਿਲ ਕੀ ਬੇਟਾ।
ਆ ਛੇਤੀ ਕਰਨਾ
ਆਪ ਜਗ ਜੀਵਨ ਲਾਹਾ, ਆਗੇ ਬਚਿਆ ਸੋਈ ਭਲਾ। ਆਵਤ ਜੈ ਮਨੁ ਜਾਰੇ, ਮਾਨੇ ਗੁਰ ਮਿਲ ਕਾਜ ਸਵਾਰੇ। ਰਹਾਉ। ਪ੍ਰਸ਼ੰਸਾ ਵਿਕਾਰ ਸੰਸੇ ਮੈਨ ਕਰਿਓ ਬ੍ਰਹਮ ਗਿਆਨੀ। ਕਿਸੇ ਜਗਾਏ ਕੀ ਆਵੈ, ਇਵ ਰਸ ਕਾ ਬਾਤ ਕਥਾ ਕਿਨ ਜਾਣੀ। ਜਾਂ ਕੋ ਆਏ ਸੋ ਜੁਗਾਦ ਗੁਰ ਤੇ ਮਨ ਆਏ ਤੇਰਾ।
ਜਾ ਕੋ ਆਏ ਸੋ ਆਏ ਜਵਾਰ ਨਿਜ ਕਰ ਮੈਲ
ਨਿਜ ਘਰ ਮੈਲ ਪਾਉ ਸੁਖ ਸਹਜੇ, ਬਹੁਰ ਨਾ ਹੋਏ ਗੋ ਫੇਰਾ।
ਅੰਤਰ ਜਾਮੀ ਪੁਰਖ ਸ਼ਰਧਾ ਮਨ ਕੀ
ਪੂਰੇ ਨਾਨਕ ਦਾਸ ਇਹ ਸੁਖ
ਮੰਗੈ ਮੁਖ
ਅੰਤਰ ਜਾਮੀ ਪੁਰਖ ਵਿਦਾਤੇ।
ਜਾਮੀ ਪੁਰਖ ਨਾਨਕ ਦਾਸ ਇਹ ਸੁਖ ਮੰਗੈ ਮੁਖ
ਸੰਤਨ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਉ ਨਾਨਕ ਜਪ
ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਤਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ ਖਾਲਸਾ ਜੀ ਸਹਾਇ। ਬੋਲੋ ਜੀ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਨੇ ਕਿਰਪਾ ਕੀਤੀ, ਮਿਹਰ ਕੀਤੀ, ਅੰਮ੍ਰਿਤ ਵੇਲੇ ਤੋਂ ਖੁੱਲੇ ਦਰਸ਼ਨ ਦੀਦਾਰ ਬਖਸ਼ ਕਰਕੇ ਸਰਬੱਤ ਸੰਗਤਾਂ ਨੂੰ ਨਿਹਾਲ ਕੀਤਾ। ਇਸ ਵੇਲੇ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਆਪ ਜੀ ਕੇ ਸੁਖ ਆਸਨ ਜੀ ਕੀ ਸੇਵਾ ਹੋਈ, ਸੋਹਿਲਾ ਸਾਹਿਬ ਗੁਰਬਾਣੀ ਦੇ ਜਾਪ ਹੋਏ। ਮਹਾਰਾਜ, ਪਾਵਨ ਗੁਰਬਾਣੀ ਦੇ ਜਾਪ ਕਰਦਿਆਂ, ਸੇਵਾ ਕਰਦਿਆਂ ਤੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਆਪ ਜੀ ਨੇ ਬਖਸ਼ ਲੈਣੀਆਂ। ਅੱਗੇ ਤੋਂ ਸੁੱਧ ਗੁਰਬਾਣੀ ਪੜ੍ਹਨ ਦੀ ਸਮਰੱਥਾ ਬਖਸ਼ਣੀ, ਅੰਮ੍ਰਿਤ ਵੇਲੇ ਦਾ ਜਾਗਣਾ, ਨਿਤਨੇਮ ਗੁਰਬਾਣੀਆਂ ਦੀ ਦਾਤ ਬਖਸ਼ਿਸ਼ ਕਰਨੀ। ਮਹਾਰਾਜ ਕਿਰਪਾ ਕਰਨੀ। ਇਸ ਵੇਲੇ ਆਪ ਜੀ ਕਿਰਪਾ ਕਰੋ, ਆਪਣੇ ਨਿੱਜੀ ਆਸਨਾਂ ਨੂੰ ਚੱਲਣ ਦੀ ਆਗਿਆ ਬਖਸ਼ੋ। ਆਪ ਜੀ ਦੀ ਚਰਨ ਸ਼ਰਨ ਵਿੱਚ ਜੋ ਵੀ ਆਵੇ ਸੋ ਰਾਜੀ ਜਾਵੇ, ਸੁਖ ਹੋਵੇ, ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜਿੱਥੇ ਜਾਏ ਬਏ ਮੇਰਾ।
ਨਾਮ ਤੇ ਆਵਾ ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ, ਪੂਜ ਕਰਾਵਾ। ਜਿਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ।
ਆਪ ਜੀ ਦਾ ਆਪ
ਚੜ੍ਹਦੀ ਕਲਾ।
ਝੰਡੇ ਬੰਦ ਕਰੀ, ਬੰਦ ਕਰੀ, ਬੰਦ ਕਰੀ।
ਸਤਿ ਸ਼੍ਰੀ ਅਕਾਲ।